D11news Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਹਲਕਾ ਸ਼ੁਤਰਾਣਾ ਦੇ ਵਿੱਚ, ਜਿੱਥੇ ਪ੍ਰੋਫੈਸਰ ਮਹਿੰਦਰਪਾਲ ਸਿੰਘ ਜੀ ਦੀ ਹਲਕੇ ਦੇ ਵਿੱਚ ਮਿਲਣੀ ਦਾ ਦੌਰਾ ਸੀਗਾ। ਕਈ ਪਿੰਡਾਂ ਦੇ ਵਿੱਚ ਅੱਜ ਇਹਨਾਂ ਦਾ ਦੌਰਾ ਸੀ ਤੇ ਅੱਜ ਇੱਥੇ ਨਨੇੜੇ ਪਿੰਡ ਦੇ ਵਿੱਚ ਪ੍ਰੈਸ ਕਾਨਫਰੰਸ ਦੇ ਵਿੱਚ ਬੈਠਿਆਂ ਗੱਲ ਕਰਾਂਗੇ ਪ੍ਰੋਫੈਸਰ ਸਾਹਿਬ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹ।
ਤੇ ਤੁਸੀਂ ਇਲੈਕਸ਼ਨ ਦੇ ਵਿੱਚ ਕੁੱਦੇ ਹੋ ਜੀ, ਬਹੁਤ ਵੱਡੀਆਂ ਵੱਡੀਆਂ ਸ਼ਖਸੀਅਤਾਂ ਜਿਹੜੀਆਂ ਪਹਿਲਾਂ ਇੱਥੇ ਐਮਪੀ ਰਹਿ ਚੁੱਕੀਆਂ ਨੇ, ਜਿਵੇਂ ਮਹਾਰਾਣੀ ਪ੍ਰਨੀਤ ਕੌਰ ਤੇ ਡਾਕਟਰ ਧਰਮਵੀਰ ਗਾਂਧੀ ਜੀ ਤੇ ਡਾਕਟਰ ਬਲਵੀਰ ਸਿੰਘ ਜਿਹੜੇ ਕੈਬਨਿਟ ਮੰਤਰੀ ਨੇ ਆਮ ਆਦਮੀ ਪਾਰਟੀ ਦੇ ਜੀ, ਤੇ ਇਹਨਾਂ ਨਾਲ ਤੁਹਾਡਾ ਮੁਕਾਬਲਾ ਹੈ ਜੀ, ਕਿਵੇਂ ਲੱਗਦਾ ਜੀ ਤੇ ਕਿੰਨਾ ਕੁ ਤੁਹਾਨੂੰ ਰਿਸਪੌਂਸ ਮਿਲ ਰਿਹਾ ਲੋਕਾਂ ਵੱਲੋਂ ਕਿ ਤੁਹਾਡੀ ਮਦਦ ਲੋਕ ਕਰਕੇ ਇਹਨਾਂ ਦੇ ਉੱਪਰ ਦੀ ਤੁਹਾਨੂੰ ਜਿਤਾਉਣਗੇ ਜੀ?
ਦੇਖੋ, ਉਮੀਦਵਾਰ ਕੋਈ ਵੀ ਖੜ੍ਹੇ, ਉਹਦਾ ਪਹਿਲਾ ਤਾਂ ਨਿਸ਼ਾਨਾ ਇਹੀ ਹੁੰਦਾ ਹੈ ਕਿ ਉਹ ਜਿੱਤੂਗਾ। ਪਰ ਅੱਜ ਦੇ ਜਿਹੜੇ ਹਾਲਾਤ ਨੇ, ਜਿਨ੍ਹਾਂ ਨੂੰ ਤੁਸੀਂ ਵੱਡੇ ਆਦਮੀ ਕਿਹਾ, ਉਹਨਾਂ ਕੋਲ ਪੈਸਾ ਤਾਂ ਮੇਰੇ ਤੋਂ ਵੱਡਾ ਹੋ ਸਕਦਾ ਹੈ, ਪਰ ਇਖਲਾਕ ਇਹਨਾਂ ਚਾਰਾਂ ਚੋਂ ਕਿਸੇ ਇੱਕ ਦਾ ਵੀ ਮੇਰੇ ਤੋਂ ਵੱਡਾ ਨਹੀਂ। ਇਹ ਗੱਲ ਮੈਂ ਤੁਹਾਨੂੰ ਨਾਲ ਕੈਮਰੇ 'ਤੇ ਤਾਂ ਕਹਿ ਰਿਹਾ ਕਿ ਸ਼ਾਇਦ ਤੁਹਾਡੇ ਕੈਮਰੇ ਤੋਂ ਉਹਨਾਂ ਕੋਲ ਇਹ ਖਬਰ ਪਹੁੰਚ ਜਾਵੇ ਤੇ ਉਹ ਮੈਨੂੰ ਕਦੇ ਆ ਕੇ ਜ਼ਰੂਰ ਪੁੱਛਣ, ਲਾਈਵ ਹੋ ਕੇ ਤੁਹਾਡੇ ਵਾਂਗ ਤੁਹਾਡੇ ਨਾਲ ਬੈਠ ਕੇ, ਕਿ ਦੱਸੋ ਜੀ ਤੁਸੀਂ ਸਾਡੇ ਤੋਂ ਇਖਲਾਕ 'ਚ ਕਿਵੇਂ ਉੱਚੇ ਹੋ, ਫਿਰ ਮੈਂ ਜ਼ਰੂਰ ਦੱਸੂਗਾ। ਨਿੱਜੀ ਰੂਪ 'ਚ ਮੇਰੀ ਇਹਨਾਂ ਚਾਰਾਂ 'ਚੋਂ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਹੈ, ਪਰ ਇਖਲਾਕੀ ਤੌਰ 'ਤੇ ਮੈਂ ਇਹਨਾਂ ਦਾ ਵਿਰੋਧੀ ਹਾਂ। ਇਹਨਾਂ ਨੇ ਉਹਨਾਂ ਧਿਰਾਂ ਨਾਲ ਆਪਣਾ ਸੰਬੰਧ ਰੱਖਿਆ ਤੇ ਅੱਜ ਵੀ ਰੱਖਿਆ ਹੋਇਆ ਹੈ, ਜਿਨ੍ਹਾਂ ਨੇ ਪੰਜਾਬ ਨੂੰ ਲੁੱਟਿਆ ਵੀ ਹੈ, ਕੁੱਟਿਆ ਵੀ ਹੈ, ਵਿਸ਼ਵਾਸਘਾਤ ਵੀ ਕੀਤਾ ਹੈ। ਤੇ ਆਹ ਤਿੰਨੇ ਚਾਰੇ ਗੱਲਾਂ ਜਿਹੜੀਆਂ ਇੱਕ ਇਨਸਾਨ ਦੀ ਜ਼ਿੰਦਗੀ ਨੂੰ ਹੀਣਾ ਕਰਦੀਆਂ ਨੇ, ਉਹ ਘੱਟੋ ਘੱਟ ਸਰਦਾਰ ਸਿਮਰਨਜੀਤ ਸਿੰਘ ਮਾਨ ਤੇ ਉਹਨਾਂ ਦੀ ਪਾਰਟੀ ਦੇ ਜਿੰਨੇ ਵੀ ਮੈਂਬਰ ਵਰਕਰ ਹਨ, ਉਹਨਾਂ ਨੇ ਕਦੇ ਇਖਲਾਕ ਤੋਂ ਹੇਠਾਂ ਆ ਕੇ ਕੋਈ ਗੱਲ ਨਹੀਂ ਕੀਤੀ, ਨਾ ਆਪਣੇ ਕਿਰਦਾਰ ਦਾ ਕਦੇ ਸੌਦਾ ਕੀਤਾ। ਇਸ ਕਰਕੇ ਸਾਡੀ ਪਾਰਟੀ ਇਹਨਾਂ ਸਾਰਿਆਂ ਤੋਂ ਬਹੁਤ ਵੱਡੀ ਹੈ। ਜਿੱਤ ਹਾਰ ਬਹੁਤ ਛੋਟੀ ਚੀਜ਼ ਹੁੰਦੀ ਹੈ, ਉਹ ਹੋਏਗੀ। ਪਰ ਅੱਜ ਜਿਹੜਾ ਤੁਸੀਂ ਸਵਾਲ ਪੁੱਛਿਆ ਹੈ ਕਿ ਹਲਕੇ 'ਚ ਰਿਸਪੌਂਸ ਕਿਹੋ ਜਿਹਾ, ਰਿਸਪੌਂਸ ਵੈਸੇ ਤਾਂ ਤੁਸੀਂ ਮੀਡੀਆ ਵਾਲੇ ਹੋ, ਤੁਹਾਨੂੰ ਵੀ ਇਸ ਗੱਲ ਦੀ ਭਿਣਕ ਪਈ ਹੋਏਗੀ। ਮੈਂ ਸਿੱਧੇ ਰੂਪ 'ਚ ਕਹਿਣਾ, ਜਿੰਨੇ ਦਿਨ ਮੈਨੂੰ ਕੰਪੇਨ ਕਰਦਿਆਂ ਹੋਏ ਨੇ, ਉਨੇ ਦਿਨ 'ਚ ਜਿੰਨੀਆਂ ਰਿਪੋਰਟਾਂ ਆਈਆਂ ਨੇ, ਚਾਹੇ ਉਹ CID ਦੇ ਥਰੂ ਆਈਆਂ ਹੋਣ, ਪੱਤਰਕਾਰਾਂ ਦੇ ਥਰੂ ਆਈਆਂ ਹੋਣ, ਮੇਰੇ ਵਰਕਰਜ਼, ਮੇਰੀ ਪਾਰਟੀ ਦੇ ਅਹੁਦੇਦਾਰਾਂ ਰਾਹੀਂ ਆਈਆਂ ਹੋਣ, ਉਹ ਇੱਕੋ ਹੀ ਆ ਰਹੀਆਂ ਨੇ ਕਿ ਇਸ ਵਾਰ ਬਹੁਤ ਅਜੀਬ ਕਿਸਮ ਦਾ ਰਿਜ਼ਲਟ ਆਊਗਾ, ਜਿਹਦੇ ਵਿੱਚ ਪ੍ਰੋਫੈਸਰ ਮਹਿੰਦਰਪਾਲ ਸਿੰਘ ਪਟਿਆਲੇ ਤੋਂ MP ਬਣੇ। ਇਹ ਲੋਕਾਂ ਦੀਆਂ ਰਿਪੋਰਟਾਂ ਨੇ ਜਿਹੜੀਆਂ ਮੇਰੇ ਤੱਕ ਪਹੁੰਚੀਆਂ।
ਹਾਂਜੀ, ਤੇ ਜਿਸ ਤਰ੍ਹਾਂ ਕਿ ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਅਸੀਂ ਲੋਕਾਂ ਦੇ ਬਹੁਤ ਕੰਮ ਕੀਤੇ ਨੇ ਤੇ ਉਸ ਕੰਮ ਦੇ ਆਧਾਰ 'ਤੇ ਇਹ ਬੋਲ ਰਹੇ ਨੇ, ਉਹ ਕੰਮ ਇਹਨਾਂ ਨੇ ਕਿੱਥੋਂ ਕੀਤੇ ਨੇ ਜੀ?
ਤੇ ਉਹਦੀ ਵੀ ਤੁਹਾਨੂੰ ਨੌਲੇਜ ਹੋਣੀ ਹੈ ਜੀ ਕਿ ਇਹਨਾਂ ਨੇ ਕਿੰਨ ਖਜ਼ਾਨਾ, ਜਿਸ ਤਰ੍ਹਾਂ ਕਿ ਮਨਪ੍ਰੀਤ ਬਾਦਲ ਕਹਿੰਦਾ ਰਿਹਾ ਕਿ ਖਜ਼ਾਨਾ ਖਾਲੀ ਹੈ, ਤੇ ਪਰ ਇਹਨਾਂ ਨੇ ਇਹ ਨਹੀਂ ਕਿਹਾ ਕਿ ਖਜ਼ਾਨਾ ਖਾਲੀ ਹੈ। ਤੇ ਜਿਸ ਤਰ੍ਹਾਂ ਕਿ ਸਰਕਾਰੀ ਨੌਕਰੀਆਂ ਕਹਿ ਰਹੇ ਨੇ ਕਿ ਸਰਕਾਰੀ ਨੌਕਰੀਆਂ ਅਸੀਂ ਬਹੁਤ ਦਿੱਤੀਆਂ ਨੇ, ਪਰ ਕਈ ਟੀਚਰਾਂ ਨੇ ਜੁਆਇਨਿੰਗ ਲੈਟਰ ਵੀ ਸਾੜੇ ਨੇ ਜੀ ਪਿੱਛੇ, ਤੇ ਇਹਦੇ 'ਤੇ ਵੀ ਚਾਨਣਾ ਜ਼ਰੂਰ ਪਾਓ।
ਦੇਖੋ, ਜਿਹੜੀ ਗੱਲ ਹੈ ਵੀ ਕੋਈ ਗੱਲ ਕਹਿ ਦੇਣੀ ਤੇ ਕੋਈ ਗੱਲ ਹੋ ਜਾਣੀ, ਇਹਨਾਂ ਦੋਹਾਂ 'ਚ ਬਹੁਤ ਫਰਕ ਹੈ। ਅੱਜ ਇੰਡੀਆ ਦਾ ਸਮੁੱਚਾ ਪੋਲੀਟੀਕਲ ਕਲਚਰ ਇਹ ਬਣ ਚੁੱਕਾ ਹੈ ਕਿ ਸਿਰਫ ਕਹੀ ਜੋ। ਇਹਨੇ ਤਾਂ ਭਗਵੰਤ ਮਾਨ ਨੇ ਤਾਂ ਉਹਨਾਂ ਤੋਂ ਇੱਕ ਵੱਡੀ ਗੱਲ ਕੀਤੀ ਹੈ। ਅਸੀਂ ਆਪਣੀ ਜ਼ਿੰਦਗੀ 'ਚ ਸਮਝਦੇ ਸੀ ਕਿ ਸੁਖਬੀਰ ਬਾਦਲ ਸਭ ਤੋਂ ਵੱਡੀ ਜਿਹੜੀ ਇਸ਼ਤਿਹਾਰਬਾਜ਼ੀ ਕਰਦਾ, ਪਰ ਇਹਨੇ ਉਸ ਤੋਂ ਡਬਲ ਇਸ਼ਤਿਹਾਰਬਾਜ਼ੀ ਕੀਤੀ ਹੈ। ਪਿਛਲੇ ਦਿਨਾਂ 'ਚ ਕੋਡ ਲੱਗਣ ਤੋਂ ਪਹਿਲਾਂ ਤੱਕ ਜਿਹੜੀ ਸੜਕ ਤੇ ਮਰਜ਼ੀ ਚਲੇ ਜਾਓ, ਜਿੱਥੇ ਇੱਕ ਪੋਸਟਰ ਦੀ ਲੋੜ ਹੈ ਫਲੈਕਸ ਦੀ, ਉੱਥੇ 20-20 ਫਲੈਕਸਾਂ ਤੁਹਾਨੂੰ ਫਿਰ ਦੁਬਾਰਾ 2 ਕਿਲੋਮੀਟਰ ਤੋਂ ਫਿਰ ਮਿਲਣਗੀਆਂ। ਭਾਵ ਤੁਹਾਡੇ ਸਰਕਾਰੀ ਖਜ਼ਾਨੇ ਦਾ ਪੈਸਾ ਖਰਚ ਕਰਕੇ ਬੋਰਡ ਲਾਉਣ ਨੂੰ ਤੁਸੀਂ ਡਿਵੈਲਪਮੈਂਟ ਨਹੀਂ ਕਹਿ ਸਕਦੇ, ਕੰਮ ਕਰਨ ਨੂੰ ਡਿਵੈਲਪਮੈਂਟ ਕਿਹਾ ਜਾਂਦਾ ਹੈ। ਤੇ ਕੰਮ ਦੇ ਨਾਮ ਤੇ ਜਦੋਂ ਲੱਖੇ ਸਿਧਾਣੇ ਨੇ ਸਭ ਤੋਂ ਪਹਿਲਾਂ ਇਹ ਚੀਜ਼ ਸਾਹਮਣੇ ਲਿਆਂਦੀ ਕਿ ਜਿੰਨੀਆਂ ਨੌਕਰੀਆਂ ਮਿਲੀਆਂ ਨੇ ਉਹਨਾਂ ਚੋਂ 60% ਤਾਂ ਪੰਜਾਬ ਤੋਂ ਬਾਹਰਲੇ ਲੋਕ ਨੇ। ਜਦੋਂ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਹੈ, ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਉਹ ਪੰਜਾਬ ਤੋਂ ਬਾਹਰਲੇ ਲੋਕਾਂ ਨੂੰ ਨੌਕਰੀ ਦੇਣੀ ਹੈ? ਪਹਿਲ ਤਾਂ ਪੰਜਾਬ ਨੂੰ ਦੇਣੀ ਪਏਗੀ। ਹਾਂ, ਹਰਿਆਣੇ ਵਾਲੇ ਆਪਣੇ ਹਰਿਆਣੇ ਵਾਲਿਆਂ ਨੂੰ ਦੇਣ, ਦੂਜੇ ਆਪਣਿਆਂ ਨੂੰ ਦੇਣ। ਇਹ ਜਿਹੜੀ ਗੱਲ ਹੈ, ਇਹ ਅਸੀਂ ਹਾਈਲਾਈਟ ਕਰਨਾ ਚਾਹੁੰਦੇ ਹਾਂ ਅੱਗੇ ਜਾ ਕੇ। ਦੂਸਰੀ, ਜਿੱਦਾਂ ਇਹ ਹੁਣ ਇਹਨਾਂ ਨੇ ਇੱਕ ਡਿਵੈਲਪਮੈਂਟ ਕੀਤੀ ਹੈ, ਸ਼ਰਾਬ ਦੇ ਨਾਲ 21-22 ਬੰਦੇ ਹੁਣ ਸੰਗਰੂਰ 'ਚ ਮਰੇ ਨੇ।
ਠੀਕ ਹੈ।
ਜਦੋਂ ਇਹਨਾਂ ਦੇ ਮਿਨਿਸਟਰ ਨੂੰ ਪੁੱਛਿਆ ਗਿਆ, ਅਮਨ ਅਰੋੜੇ ਨੂੰ, ਕਿ ਤੁਸੀਂ ਇਸ ਤੇ ਕੀ ਕਹੋਗੇ ਕਿ ਤੁਹਾਡੇ ਰਾਜ ਦੇ ਵਿੱਚ ਤੁਹਾਨੂੰ ਪਤਾ ਹੀ ਨਹੀਂ ਲੱਗਿਆ ਕਿ ਨਕਲੀ ਤੇ ਘਟੀਆ ਤੇ ਜ਼ਹਿਰ ਵਰਗੀ ਸ਼ਰਾਬ ਵਿਕ ਰਹੀ ਹੈ, ਤਾਂ ਉਹਦਾ ਜਵਾਬ ਇਹ ਸੀ ਕਿ ਜੇ ਠੇਕੇ ਤੋਂ ਲੈ ਕੇ ਪੀਤੀ ਹੁੰਦੀ ਫਿਰ ਅਸੀਂ ਜ਼ਿੰਮੇਵਾਰ ਹੁੰਦੇ। ਇਹਦਾ ਮਤਲਬ ਹੈ ਸਰਕਾਰ ਦੀ ਆਪਣੇ ਸਮਾਜ ਦੇ ਵਿੱਚ ਕੋਈ ਵੀ ਗਲਤ ਕੰਮ ਚੱਲਦਾ ਹੋਵੇ ਉਹਦੀ ਜ਼ਿੰਮੇਵਾਰੀ ਨਹੀਂ। ਇਹ ਡਿਵੈਲਪਮੈਂਟ ਮੂੰਹੋਂ ਬੋਲਦੀ ਡਿਵੈਲਪਮੈਂਟ ਹੈ ਜਿਹੜੀ ਭਗਵੰਤ ਮਾਨ ਤੇ ਉਹਦੀ ਕੈਬਨਿਟ ਨੇ ਕੀਤੀ ਹੈ। ਆਹ ਤੁਹਾਡਾ ਬਲਬੀਰ ਸਿੰਘ ਦੀ ਤੁਸੀਂ ਗੱਲ ਕਰ ਰਹੇ ਹੋ। ਬਲਬੀਰ ਸਿੰਘ ਨੂੰ ਟਰਾਇਲ ਕੋਰਟ ਨੇ 3 ਸਾਲ ਕੈਦ ਕੀਤੀ ਹੋਈ ਆ। ਭਾਵ ਕੋਰਟ ਨੇ ਇਹ ਜੱਜਮੈਂਟ ਦਿੱਤੀ ਹੈ ਕਿ ਇਹ ਦੋਸ਼ੀ ਹੈ। ਇਹ ਹੋਰ ਗੱਲ ਹੈ ਕਿ ਕਾਨੂੰਨ ਦਾ ਜਿਹੜਾ ਅਗਲਾ ਪੱਖ ਹੈ, 3 ਸਾਲ ਵਾਲੇ ਨੂੰ ਜ਼ਮਾਨਤ ਮਿਲ ਜਾਂਦੀ ਹੈ, 5 ਸਾਲ ਵਾਲੇ ਨੂੰ ਜ਼ਮਾਨਤ ਨਹੀਂ ਮਿਲਦੀ, ਉਹਦੇ ਵਿੱਚ ਇਹ ਘੁੰਮ ਰਿਹਾ। ਪਰ ਦੋਸ਼ੀ ਤਾਂ ਇਹ ਕੋਰਟ ਨੇ ਕਿਹਾ, ਕੋਈ ਮਹਿੰਦਰਪਾਲ ਨੇ ਤਾਂ ਨਹੀਂ ਕਿਹਾ। ਕੋਰਟ ਕਹਿੰਦਾ ਕਿ ਇਹਨੇ ਆਪਣੀ ਸਾਲੀ ਦਾ ਤੇ ਹੋਰਾਂ ਰਿਸ਼ਤੇਦਾਰਾਂ ਦਾ ਸਾਰੀ ਜ਼ਮੀਨ ਹੜੱਪੀ ਹੈ।
ਹਾਂਜੀ
ਇਹ ਕੋਰਟ ਦੀ ਜੱਜਮੈਂਟ ਹੈ, ਉਹਦੇ ਵਿੱਚ ਦੋਸ਼ੀ ਹੈ, 3 ਸਾਲ ਦੀ ਕੈਦ ਹੋਈ ਵੀ ਹੈ, ਹਾਈ ਕੋਰਟ 'ਚ ਅਪੀਲ ਚੱਲ ਰਹੀ ਹੈ।
ਹਾਂਜੀ ਹਾਂਜੀ
ਤੇ ਜੇ ਹਾਈ ਕੋਰਟ ਵੀ ਇਹ ਗੱਲ ਕਹਿ ਦਿੰਦੀ ਹੈ, ਫਿਰ ਕਿੱਥੇ ਜਾਊਗਾ ਇਹਨਾਂ ਦਾ ਮਿਨਿਸਟਰ? ਮੇਰਾ ਜਿਹੜਾ ਆਪੋਨੈਂਟ ਖੜਾ ਹੈ ਬਲਬੀਰ ਦਾ ਜਵਾਬ ਦਊਗਾ? ਤੁਸੀਂ ਕਦੇ ਪੁੱਛਿਓ ਉਹਨੂੰ?
ਹਾਂਜੀ ਹਾਂਜੀ ਠੀਕ ਹੈ ਜੀ।
ਇਹ ਡਿਵੈਲਪਮੈਂਟ ਹੈ ਇਹਨਾਂ ਦੀ।
ਹਾਂਜੀ, ਤੇ ਸ਼ੰਭੂ ਬਾਰਡਰ ਦੇ ਉੱਤੇ ਰੇਲਵੇ ਟਰੈਕ ਦੇ ਉੱਤੇ ਕਿਸਾਨ ਬੈਠੇ ਨੇ ਜੀ, ਕੀ ਉਹ ਠੀਕ ਬੈਠੇ ਨੇ ਜਾਂ ਕੀ ਗਲਤ ਬੈਠੇ ਨੇ, ਉਹਦੇ ਬਾਰੇ ਵੀ?
ਠੀਕ ਬੈਠੇ ਨੇ। ਜੇ ਇੱਕ ਨੌਜਵਾਨ ਨਵਦੀਪ ਸਿੰਘ ਜਲਵੇੜਾ, ਜੇ ਉਹ ਦਿੱਲੀ ਵਾਲੇ ਕਿਸਾਨ ਅੰਦੋਲਨ ਦੇ ਵਿੱਚ ਜਾਂ ਹੁਣ ਸ਼ੰਭੂ ਵਾਲੇ ਕਿਸਾਨ ਅੰਦੋਲਨ ਦੇ ਵਿੱਚ ਜੇ ਸਰਕਾਰੀ ਜ਼ਬਰ ਦਾ ਵਿਰੋਧ ਕਰਦਾ ਹੈ ਤਾਂ ਉਹਦੇ ਤੇ 307 ਪਾਤੀ ਜਾਂਦੀ ਹੈ। ਜੇ ਇਹਨਾਂ ਦੇ ਇੱਕ ਸਾਥੀ ਦੇ ਉੱਤੇ ਬਿਨਾਂ ਕਿਸੇ ਕਾਰਨ ਦੇ 307 ਪਾ ਕੇ ਅੰਦਰ ਕਰਕੇ ਉਹਨੂੰ ਕੁੱਟਿਆ ਜਾਊਗਾ ਤੇ ਉਹ ਟ੍ਰੇਨ ਦੇ ਟਰੈਕ ਤੇ ਕਿਉਂ ਨਹੀਂ ਬੈਠਣਗੇ? ਉਹ ਆਪਣੇ ਸਾਥੀ ਦੇ ਨਾਲ ਹੋਈ ਬੇਇਨਸਾਫੀ ਦਾ ਆਪਣਾ ਜਵਾਬ ਨਹੀਂ ਦੇਣਗੇ? ਉਹ ਦੇ ਰਹੇ ਨੇ। ਹਜ਼ਾਰਾਂ ਕਰੋੜਾਂ ਰੁਪਇਆਂ ਦਾ ਨੁਕਸਾਨ ਹੋ ਰਿਹਾ ਸਰਕਾਰ ਦਾ ਰੋਜ਼ ਦਾ, ਪਰ ਅੜੀ ਹੈ ਸਰਕਾਰ ਦੀ ਕਿ ਉਹਨੂੰ ਨਹੀਂ ਛੱਡਣਾ। ਹੁਣ ਆਫਰ ਆਈ ਹੈ ਕਿਸਾਨਾਂ ਨੂੰ, ਮੈਂ ਕਿਸਾਨਾਂ ਦੇ ਮੂੰਹ ਤੋਂ ਹੀ ਕਿਸੇ ਦਿਨ ਸੁਣਿਆ ਹੈ ਕਿ ਸਾਨੂੰ ਕਹਿੰਦੇ ਜ਼ਮਾਨਤ ਤੇ ਰਿਹਾ ਕਰਾ ਲਓ। ਉਹ ਕਹਿੰਦੇ ਦੋਸ਼ੀ ਤਾਂ ਫਿਰ ਤੁਸੀਂ ਕਰਾਰ ਦੇ ਹੀ ਦਿੱਤਾ ਜੇ ਅਸੀਂ ਜ਼ਮਾਨਤ ਭਰਤੀ ਤਾਂ, ਜਦੋਂ ਉਹ ਦੋਸ਼ੀ ਹੈ ਹੀ ਨਹੀਂ। ਸੋ ਇਹ ਜਿਵੇਂ ਸ਼ੁਭ ਕਰਨ ਸਿੰਘ ਆ ਹੁਣੇ ਕਤਲ ਹੋਇਆ ਉਹਦਾ, ਕਿਸਾਨੀ ਅੰਦੋਲਨ ਦੇ ਵਿੱਚ ਸ਼ਹੀਦ ਹੋਇਆ ਖਨੌਰੀ ਵਿਖੇ।
ਹਾਂਜੀ ਹਾਂਜੀ।
ਤੇ ਉਹ ਹਜੇ ਤੱਕ ਪੰਜਾਬ ਦੀ ਸਰਕਾਰ ਹਰਿਆਣੇ ਦੀ ਸਰਕਾਰ ਨੂੰ ਜਾਂ ਸੈਂਟਰ ਦੀ ਸਰਕਾਰ ਨੂੰ, ਸਰਕਾਰ ਤੋਂ ਸਰਕਾਰ ਦਾ ਜਿਹੜਾ ਸੰਪਰਕ ਹੁੰਦਾ ਹੈ, ਉਹਦੇ ਵਿੱਚ ਪੁੱਛ ਹੀ ਨਹੀਂ ਸਕੀ ਕਿ ਇਹ ਮੁੰਡੇ ਦਾ ਕਤਲ ਆਖਰ ਕਰ ਕਿਹਨੇ ਦਿੱਤਾ। ਕੀਤਾ ਤਾਂ ਪੁਲਿਸ ਨੇ, ਪੁਲਿਸ ਸਿਵਲ ਵਰਦੀ 'ਚ ਹੈ, ਉਹ CRP ਹੈ, ਉਹ BSF ਹੈ, ਉਹ ਹਰਿਆਣਾ ਪੁਲਿਸ ਹੈ। ਇਹ ਤਾਂ ਪਤਾ ਹੈ ਵੀ ਹਰਿਆਣੇ ਵਾਲੇ ਪਾਸੋਂ ਪੰਜਾਬ 'ਚ ਆਏ ਨੇ। ਪੰਜਾਬ ਨੇ ਕੋਈ ਆਪਣਾ ਕੋਰਟ 'ਚ ਰਿਟ ਹੀ ਨਹੀਂ ਕੀਤੀ ਸਰਕਾਰ ਨੇ ਵੀ ਮੇਰੀ ਟੈਰੀਟਰੀ 'ਚ ਆ ਕੇ ਮੇਰਾ ਮੁੰਡਾ ਕਿਵੇਂ ਇਹ ਸ਼ਹੀਦ ਕਰਕੇ ਜਾ ਸਕਦੇ ਨੇ। ਸੋ ਇਹ ਸਾਰੀਆਂ ਨਾਕਾਮੀਆਂ ਜੇ ਜੋੜੀਏ ਨਾ, 2 ਸਾਲ 'ਚ ਹੀ ਇੰਨੀਆਂ ਨਾਕਾਮੀਆਂ ਹੋ ਗਈਆਂ ਨੇ ਜਿੰਨੀਆਂ ਹਜੇ ਪਤਾ ਨਹੀਂ 5 ਸਾਲ 'ਚ ਕੀ ਲੱਲਣ ਲਾਉਣਗੇ, ਇਹ ਤਾਂ ਹੁਣ ਸਮਝ ਦੱਸੋ।